ਚੰਗਾ ਵੀ ਮੈਂ ਦੱਸ ਜੰਮਣ, ਮਾਂ ਪਿਓ ਦਾ ਨਾਂ ਉੱਚਾ ਕਰਾਉਣ, ਪਰਿਵਾਰ ਭੱਟੀ ਨਾਮ ਦੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਸੀ ਐਸ ਕਚਹਿਰੀ ਤੈਨੂੰ ਪੇਸ਼ ਕਰਨਗੇ ਇਹ ਜਮਦੂਤ ਸਿਪਾਹੀ, ਵੇਲਾ ਬੀਤਦਾ ਜਾਂਦਾ ਨੀ ਜਿੰਦੜੀਏ, ਸੁਣ ਸਤਿਗੁਰ ਦੀ ਬਾਣੀ। ਚੌਸਰ ਬਸਤੀ ਦਾ ਬੜਾ ਧੰਨਵਾਦ ਅਸੀਂ ਕਰਦੇ ਹਾਂ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਕੀ ਨਾਮ ਆ ਆਪਣਾ ਤੇ ਅੱਜ ਦਾ ਕੀ ਪ੍ਰੋਗਰਾਮ ਰੱਖਿਆ?
ਸਭ ਤੋਂ ਪਹਿਲਾਂ ਜੀ ਮੈਂ ਫਤਿਹ ਅਰਜ਼ ਕਰਦਾ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਹਰਸੁਖਜਿੰਦਰਪਾਲ ਸਿੰਘ ਫੌਜੀ, ਚੰਦਸਰ ਨਗਰ ਸੇਵਾ ਸੁਸਾਇਟੀ ਪੰਦਰਾਂ ਸਾਲ ਤੋਂ ਕਲੱਬ ਦੀ ਪ੍ਰਧਾਨਗੀ ਦੀ ਅਗਵਾਈ ਦੇ ਹੇਠ ਜੋ ਅੱਜ ਸਤਾਰ੍ਹਵਾਂ ਖੂਨਦਾਨ ਕੈਂਪ ਭੱਟੀ ਪਰਿਵਾਰ ਵੱਲੋਂ ਲਗਾਇਆ ਗਿਆ ਜੀ, ਜੋ ਸਰਦਾਰ ਸੁਖਦੇਵ ਸਿੰਘ ਏਐਸਆਈ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਭੱਟੀ ਪਰਿਵਾਰ ਅਤੇ ਚੌਂਸਰ ਨਗਰ ਸੇਵਾ ਸੁਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ, ਜੋ ਨਵੇਂ ਸਾਲ ਨੂੰ ਇਹ ਖੂਨਦਾਨ ਕੈਂਪ ਅਤੇ ਅੱਖਾਂ ਦਾ ਕੈਂਪ, ਮੈਡੀਕਲ ਕੈਂਪ ਔਰ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ ਹਨ। ਬਾਕੀ ਸੁਸਾਇਟੀ ਵੱਲੋਂ ਇੱਥੇ ਲੋੜਵੰਦ ਪਰਿਵਾਰਾਂ ਦੇ ਕਈ ਮਕਾਨ ਵੀ ਪਾ ਕੇ ਦਿੱਤੇ ਲ- ਅਤੇ ਗਰੀਬ ਲੜਕੀਆਂ ਦੇ ਅ, ਵਿਆਹ ਸ਼ਾਦੀਆਂ ਦੇ ਵਿੱਚ ਵੀ ਉਪਰਾਲਾ ਕਰਦੇ ਹਾਂ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨਾਲ ਸਹਿਯੋਗ ਦਿੰਦੀ ਆ ਔਰ ਮੁਹੱਲੇ ਨਿਵਾਸੀਆਂ ਦਾ ਮੈਂ ਆਪਣੇ ਵੱਲੋਂ ਔਰ ਸੁਸਾਇਟੀ ਵੱਲੋਂ ਬਹੁਤ ਧੰਨਵਾਦੀ ਹਾਂ, ਜੋ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੰਦੇ ਆ ਅਤੇ ਨਾਲ ਹਰੇਕ ਕੰਮ ਦੇ ਵਿੱਚ ਉਹ ਸਾਡੇ ਨਾਲ ਖੜਦੇ ਨੇ ਜੀ।
ਕਿੰਨੀਆਂ ਕੁ ਯੂਨਿਟਾਂ ਹੁਣ ਤੱਕ ਹੋ ਚੁੱਕੀਆਂ ਨੇ?
ਇਸ ਟਾਈਮ ਜੀ ਤੀਹ ਦੇ ਕਰਾ- ਕਰੀਬ ਯੂਨਿਟਾਂ ਬਲੱਡ ਦੀਆਂ ਹੋ ਚੁੱਕੀਆਂ, ਜੋ ਪੇਸ਼ੈਂਟ ਆ ਘੱਟੋ ਘੱਟ ਢਾਈ ਤਿੰਨ ਸੌ ਦੇ ਕਰੀਬ ਹੋ ਚੁੱਕਿਆ ਜੋ ਦਵਾਈਆਂ ਲੈ ਕੇ ਗਿਆ, ਔਰ ਐਨਕਾਂ ਜੋ ਲੈ ਕੇ ਗਏ ਨੇ ਉਹ ਡੇਢ ਦੋ ਦੋ ਸੌ ਦੇ ਕਰੀਬ ਅ, ਹੋ ਚੁੱਕੀਆਂ ਨੇ ਜੀ। ਜੋ ਵੱਖ-ਵੱਖ ਲੋਕ ਇੱਥੋਂ ਗਲੀਆਂ ਮੁਹੱਲੇ ਨਿਵਾਸੀਆਂ ਤੋਂ ਲਗਾਤਾਰ ਤਿੰਨ ਚਾਰ ਦਿਨਾਂ ਤੋਂ ਅਨਾਊਂਸਮੈਂਟਾਂ ਕਰਾ ਕੇ ਅਸੀਂ ਵੱਖ-ਵੱਖ ਤਰ੍ਹਾਂ ਦੇ ਅਦਾਰਿਆਂ ਦੇ ਉੱਤੇ ਜਾ ਕੇ ਅਸੀਂ ਲੋਕਾਂ ਨੂੰ ਪ੍ਰਚਾਰ ਕੀਤਾ ਤੇ ਅੱਜ ਠਾਠਾਂ ਮਾਰਦਾ ਇਕੱਠ ਦੇ ਵਿੱਚ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਟਾਈਮ ਤੱਕ ਇਹ ਕੈਂਪ ਚੱਲਦਾ ਰਿਹਾ ਜੀ।
ਹਾਂਜੀ ਬਾਬਾ ਜੀ, ਕੀ ਨਾਮ ਆ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਬਠਿੰਡਾ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਕੈਂਪ ਆ ਜੀ, ਸਰਦਾਰ ਸੁਖਦੇਵ ਸਿੰਘ ਏਐਸਆਈ ਦੀ ਯਾਦ ਦੇ ਵਿੱਚ ਲੱਗਿਆ ਬਲੱਡ ਕੈਂਪ। ਇਹ ਜਿਹੜਾ ਕੈਂਪ ਆ ਲਗਾਤਾਰ ਚੱਲਦਾ ਆਏ ਸਾਲ ਇੱਕ ਤਰੀਕ ਨੂੰ। ਇਹ ਸਤਾਰ੍ਹਵਾਂ ਕੈਂਪ ਆ ਜੀ। ਇਹ ਭੱਟੀ ਪਰਿਵਾਰ ਵੱਲੋਂ ਔਰ ਮੁਹੱਲੇ ਦੇ ਸਹਿਯੋਗ ਨਾਲ ਇਹ ਕੈਂਪ ਲੱਗਦਾ, ਜਿਹਦੇ ਵਿੱਚ ਅੱਖਾਂ ਦਾ ਕੈਂਪ ਸੀ, ਐਨਕਾਂ ਵੰਡੀਆਂ ਗਈਆਂ, ਦੂਜਾ ਮੈਡੀਕਲ ਕੈਂਪ ਸੀ, ਉਹ ਮੈਡੀਕਲ ਦਵਾਈਆਂ ਦਿੱਤੀਆਂ ਗਈਆਂ ਨੇ, ਲੰਗਰ ਦਾ ਪ੍ਰਬੰਧ ਆ ਜੀ। ਇਹ ਆਈ ਸਾਲ ਦੀ ਤਰ੍ਹਾਂ ਪਹਿਲਾਂ ਸਤਾਰਾਂ ਕੈਂਪ ਲੱਗ ਚੁੱਕਿਆ, ਅੱਜ ਸਤਾਰ੍ਹਵਾਂ ਕੈਂਪ ਆ ਇਹ।
ਡਾਕਟਰ ਸਾਹਿਬ ਕਿੱਥੋਂ ਕਿੱਥੋਂ ਆਏ ਨੇ?
ਅ, ਡਾਕਟਰ ਸਾਹਿਬ ਅ, ਇੱਕ ਤਾਂ ਆਇਆ ਜੀ blood bank ਆ ਜੀ, Ajit blood bank ਤੇ ਇੱਕ ਗੁਪਤਾ ਹਸਪਤਾਲ ਆ ਜੀ, ਪਾਰਲ ਗੁਪਤਾ, ਗੁਪਤਾ ਹਸਪਤਾਲ eye care centre, power house road, Bathinda.
Gupta blood bank, Ajit blood bank.
ਕੀ ਨਾਮ ਹੈ ਆਪਣਾ?
ਗਗਨਦੀਪ ਕੌਰ ਸਰ।
ਅੱਜ ਇੱਥੇ ਕੈਂਪ ਲੱਗਿਆ, ਕਿਸ ਚੀਜ਼ ਦਾ ਲੱਗਿਆ, ਕਿਹੜੀ ਬਸਤੀ 'ਚ ਲੱਗਿਆ?
ਖੂਨਦਾਨ ਕੈਂਪ ਹੈ ਸਰ। ਅਸੀਂ ਗੁਰੂ ਨਾਨਕ ਬਲੱਡ ਬੈਂਕ ਬਲੱਡ ਸੈਂਟਰ ਦੇ ਵੱਲੋਂ ਆਏ ਹਾਂ, ਬਠਿੰਡਾ ਵੱਲੋਂ। ਚੰਦਸਰ ਨਗਰ ਦੇ ਵਿੱਚ ਅਸੀਂ ਕੈਂਪ ਲਾਇਆ। ਚੰਦਸਰ ਨਗਰ ਅ, ਸੇਵਾ ਸੁਸਾਇਟੀ ਦੇ ਨਾਮ ਤੋਂ ਰਜਿਸਟਰਡ ਹੈ ਇਹ ਸੁਸਾਇਟੀ। ਇਹਨਾਂ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਤੀਹ ਯੂਨਿਟ ਬਲੱਡ ਕਲੈਕਟ ਕਰਵਾਤਾ, ਜਿਹੜਾ ਕਿ ਲੋੜਵੰਦ ਮਰੀਜ਼ਾਂ ਦੀ ਹੈਲਪ ਦੇ ਵਿੱਚ ਬਹੁਤ ਕੰਮ ਆਊਗਾ।
ਕਿੰਨੀਆਂ ਕੁ ਯੂਨਿਟਾਂ ਹੁਣ ਤੱਕ ਕਿੰਨੇ ਕੁ ਯੂਨਿਟਾਂ ਹੁਣ ਚੁੱਕੀਆਂ ਹੋ ਚੁੱਕੀਆਂ ਕਿਉਂ?
ਤੀਹ ਯੂਨਿਟਾਂ ਹੋ ਗਈਆਂ ਸਰ। ਤੇ ਵੀ
ਹੋਰ ਕੋਈ ਮੈਸੇਜ ਦੇਣਾ ਚਾਹੋ ਬਠਿੰਡਾ ਵਾਸੀਆਂ ਨੂੰ?
ਜਿਨ੍ਹਾਂ ਨੇ ਡੋਨੇਸ਼ਨ ਕੀਤੀ ਹੈ ਸਰ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਉਹਨਾਂ ਨੇ ਡੋਨੇਟ ਕੀਤਾ, ਉਹ ਕਿਸੇ ਜ਼ਰੂਰਤਮੰਦ ਦੇ ਕੰਮ ਆਊਗਾ। ਮੈਂ ਸੁਸਾਇਟੀ ਵਾਲਿਆਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਸਰ। ਧੰਨਵਾਦ।
ਅੱਗੇ ਦਿਖੇ ਤੁਹਾਨੂੰ
ਬਾਈ ਸੰਦੇ, ਨਾਮ ਲਿਖਾਈਏ ਤੇਰਾ।
ਹਰਵਿੰਦਰ ਸਿੰਘ ਲਿਫਾਫੇ ਤੂੰ।
ਅੰਦਰ ਦੇ ਕੇ ਮੱਕੀ ਬੰਦ ਕਰੋ।
ਜਿਹੜੇ ਹੈ ਜਵਾਨ ਆਪਣੇ ਨਾਲ ਜੁੜੇ ਨੇ, ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਹਾਂ।
ਵੀ ਕੀ ਨਾਮ ਆ ਆਪਣਾ?
ਮੇਰਾ ਨਾਮ ਹਰਨਿਰਮਲ ਹੈਰੀ ਹੈ ਜੀ।
ਅੱਛਾ ਜੀ, ਖੂਨਦਾਨ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈ?
ਵਧੀਆ ਲੱਗ ਰਿਹਾ ਜੀ ਨਵੇਂ ਸਾਲ 'ਤੇ।
ਅੱਛਾ, ਕਿੰਨੇ ਅੱਗੇ ਵਾਰ ਕਿੰਨੇ ਕੁ ਵਾਰ ਕਰ ਚੁੱਕੇ ਹੋ ਖੂਨਦਾਨ?
ਮੈਂ ਰੈਗੂਲਰ ਹੀ ਕਰ ਰਿਹਾ ਜੀ, ਪਿਛਲੇ ਸਾਲ ਕਰੀਬ ਚੌਦਾਂ ਪੰਦਰਾਂ ਵਾਰ ਕਰ ਚੁੱਕਿਆ।
ਅੱਛਾ, ਕਿੰਨੇ ਵਾਰੀ ਹੋ ਚੁੱਕਿਆ? ਠੀਕ।